ਸ਼ਲੋਕ ਮਹੱਲਾ ਤੀਜਾ। ਜਿਉ ਤਨ ਕੋਲੂ ਪੀੜੀਐ,
ਸਾਧ ਸੰਗਤ ਜੀ, ਜਿਸ ਪ੍ਰਕਾਰ ਮਹਾਂਪੁਰਖਾਂ ਦਾ ਇੰਨਾ ਪਿਆਰ ਹੈ ਸੰਤਾਂ ਦਾ ਵਾਹਿਗੁਰੂ ਨਾਲ, ਜਿਉ ਤਨ ਕੋਲੂ ਪੀੜੀਐ, ਜੇ ਕਰਕੇ ਭਾਈ ਉਹਨਾਂ ਦੇ ਜੀਵ ਨੂੰ ਤਨ ਨੂੰ ਕੋਲੂ ਦੇ ਵਿੱਚ ਪੀੜ ਦੇਵੇ ਕੋਈ,
ਰਤਨਾ ਭੂਰੀ ਡੇ,
ਉਹ ਰਤਾ ਮਾਤਰ ਵੀ ਰਤ ਨਾ ਭੋਰੀ ਦੇ ਰਤ ਖੂਨ ਭੋਰਾ ਮਾਤਰ ਨਹੀਂ ਦਿੰਦੇ। ਜੇ ਰਤੀ ਰਤ ਨਿਕਲੇ ਜੇ ਤਨ ਚੀਰੇ ਕੋਏ, ਜੋ ਤਨ ਰਤੇ ਰੱਬ ਸੁ ਤਨ ਤਾਂ ਰਤ ਨ ਹੋਏ। ਇਸੇ ਪ੍ਰਕਾਰ ਉਹ ਜੇ ਕੋਲੂ ਚ ਵੀ ਪੀੜੇ ਜਾਣ ਤਾਂ ਵੀ ਰਤ ਨੂੰ ਪ੍ਰੀਤੀ ਭੋਰਾ ਮਾਤਰ ਵੀ ਦੇ ਛੱਡਦੇ ਨਹੀਂ, ਤਿਆਗਦੇ ਨਹੀਂ, ਉਹ ਫਿਰ ਵੀ ਵਾਹਿਗੁਰੂ ਨਾਲ ਪ੍ਰੀਤੀ ਰੱਖਦੇ ਹੈ। ਜੇ ਭਾਈ ਦਿਆਲਾ ਜੀ ਦੇਗੇ ਚ ਵਾਲੇ ਗਏ ਅਤੇ ਫਿਰ ਇਸੇ ਪ੍ਰਕਾਰ ਉਹਨਾਂ ਨੂੰ ਮਹਾਰਾਜ ਦਾ ਪ੍ਰੇਮ ਨਹੀਂ ਛੱਡਿਆ। ਸੁਖਮਨੀ ਸਾਹਿਬ ਦਾ ਪਾਠ ਸ਼ਹੀਦ ਹੋਇਆਂ ਤੋਂ ਵੀ ਹੁੰਦਾ ਰਿਹਾ, ਦੇਗੇ ਚ ਵਾਲਿਆਂ ਤੋਂ ਵੀ। ਇਸ ਪ੍ਰਕਾਰ ਰਸ ਪ੍ਰੀਤੀ ਭੋਰਾ ਮਾਤਰ ਵੀ ਦੇਖ ਦਿੰਦੇ ਨਹੀਂ, ਛੱਡਦੇ ਨਹੀਂ ਹਨ, ਹਰ ਵਕਤ ਪ੍ਰੀਤੀ ਰੱਖਦੇ ਹਨ। ਇਉਂ ਸਾਧਨਾ ਰੂਪੀ ਕੋਲੂ ਚ ਪਾ ਕੇ ਜੇ ਉਹਨਾਂ ਦੇ ਸਰੀਰ ਦੇ ਤਾਈਂ ਪੀੜਨਾ ਕਰੀਏ, ਸਾਧਨ ਬੜੇ ਕਰੀਏ,
ਰਤਨਾ ਭੂਰੀ ਡੇ,
ਉਹ ਸਾਧ ਸੰਗਤ ਜੀ ਰਤ ਲੋਭ ਰੂਪੀ ਖੂਨ ਭੋਰਾ ਮਾਤਰ ਵੀ ਉਹਨਾਂ ਦੇ ਅੰਦਰ ਨਹੀਂ ਹੈ ਦੇਣ ਨੂੰ। ਲੋਭ ਨਹੀਂ ਕਿਸੇ ਪਦਾਰਥ ਦਾ ਉਹਨਾਂ ਅੰਦਰ, ਲੋਭ ਤੋਂ ਰਹਿਤ ਹਨਗੇ।
ਜੀਉ ਵੰਜੈ,
ਰਤ ਪ੍ਰੀਤੀ ਨਹੀਂ ਭੋਰਾ ਮਾਤਰ ਵੀ ਪਦਾਰਥਾਂ ਦੀ ਦੇਣ ਚ, ਪਦਾਰਥਾਂ ਵਿੱਚ ਨਹੀਂ ਉਹ ਪ੍ਰੀਤੀ ਕਰਦੇ ਹਨ। ਲੋਭ ਰੂਪੀ ਰਤ ਉਹਨਾਂ ਦਾ ਭੋਰਾ ਮਾਤਰ ਵੀ ਨਹੀਂ ਦੇਣ ਨੂੰ, ਲੋਭ ਨਹੀਂ ਹੈ ਕਿਸੇ ਪਦਾਰਥ ਦਾ।
ਜੀਉ ਵੰਜੈ, ਜੀਉ ਵੰਜੈ ਚੌਖੰਨੀਐ,
ਉਹ ਤਾਂ ਇਸ ਪ੍ਰਕਾਰ ਕਹਿੰਦੇ ਹਨ ਕਿ ਸਾਡਾ ਜੀਵ ਵੰਜੈ ਚੌਖੰਨੀ ਹੈ, ਸਾਡੀ ਜਿਹੜੀ ਜ਼ਿੰਦਗੀ ਹੈ ਚਾਰ ਟੁਕੜੇ ਹੋ ਕੇ ਵੰਜੈ ਹੋ ਜਾਵੇ।
ਸੱਚੇ ਸੰਦੜੈ ਨੇਹ,
ਸੱਚੇ ਦੇ ਪ੍ਰੇਮ ਤੋਂ ਜੋ ਭਜਨ ਕਰਨ ਵਾਲੇ ਉਹ ਕਹਿੰਦੇ ਐ ਆਪਣਾ ਜੀਵ ਚਾਰ ਟੁਕੜੇ ਕਰਕੇ ਦੇ ਦਈਏ, ਮਨ ਬੁੱਧ ਚਿੱਤ ਹੰਕਾਰ ਦੇ, ਇਹਨਾਂ ਦਾ ਹੰਕਾਰ ਤਿਆਗ ਦਈਏ। ਸੱਚੇ ਪਰਮੇਸ਼ਰ ਦੇ ਪ੍ਰੇਮ ਵਿੱਚ ਇੰਨੇ ਜੁੜੇ ਹੋਏ ਐ।
ਨਾਨਕ ਮੇਲ ਨਾ ਚੁੱਕਈ,
ਉਹਨਾਂ ਦਾ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ ਮਿਲਾਪ ਵਾਹਿਗੁਰੂ ਨਾਲ ਰਹਿੰਦਾ, ਕਦੇ ਚੱਕਿਆ ਨਹੀਂ ਜਾਂਦਾ। ਜਿਨ੍ਹਾਂ ਦਾ ਐਸਾ ਸਾਧਨਾ ਰੂਪੀ ਕੋਲੂ ਚ ਪਾ ਕੇ ਆਪਣੇ ਆਪ ਨੂੰ ਪੀੜ ਦਿੰਦੇ ਐ, ਪ੍ਰੇਮ ਭੋਰਾ ਮਾਤਰ ਨਹੀਂ ਛੱਡਦੇ, ਲੋਭ ਭੋਰਾ ਮਾਤਰ ਨਹੀਂ ਜਿਨ੍ਹਾਂ ਦੇ ਅੰਦਰ ਹੁੰਦਾ, ਤੇ ਉਹਨਾਂ ਦੇ ਅੰਦਰ ਦੇ ਮਹਾਰਾਜ ਸਾਹਿਬ ਭੋਰੀ ਪ੍ਰਕਾਸ਼ ਰੂਪੀ ਦਿਨ ਦੇ ਦਿੰਦੇ ਹਨ।
ਰਾਤੀ ਅਤੈ ਡੇਹ।
ਉਹਨਾਂ ਦਾ ਮੇਲ ਵਾਹਿਗੁਰੂ ਨਾਲੋਂ ਚੱਕਿਆ ਨਹੀਂ ਜਾਂਦਾ, ਇੱਕੋ ਹੀ ਰੂਪ ਹੋ ਜਾਂਦੇ ਆ ਰਾਤਾਂ ਤੇ ਦਿਨ 'ਚ। ਹਰ ਵਕਤ ਵਾਹਿਗੁਰੂ ਜੀ ਨਿਰੰਤਰ ਅੱਠੇ ਪਹਿਰ ਜੁੜੇ ਰਹਿੰਦੇ ਹਨ।
ਮਹੱਲਾ ਤੀਜਾ। ਸੱਜਣ ਮੈਂਡਾ ਰੰਗਲਾ,
ਹੇ ਭਾਈ ਸੱਜਣ ਸਤਿਗੁਰੂ ਜੀ, ਮੈਂਡੇ ਮੇਰੇ ਰੰਗਲਾ ਆਨੰਦੀ ਹਨ।
ਰੰਗ ਲਾਏ ਮਨ ਲੇ,
ਉਹ ਮਨ ਪਹਿਲਾਂ ਲੈਂਦੇ ਆ ਤੇ ਫਿਰ ਵਾਹਿਗੁਰੂ ਦਾ ਪ੍ਰੇਮ ਲਾ ਦਿੰਦੇ ਆ।
ਕਿਉਂਕਿ ਮਨ ਦੇ ਰਾਮ ਲਿਆ ਹੈ ਮੋਲ, ਕਬੀਰ ਜੀ ਨੇ ਕਿਹਾ ਹੈ। ਮਨ ਜਿਹੜੇ ਗੁਰੂ ਸਾਹਿਬ ਨੂੰ ਭੇਟਾ ਕਰ ਦਿੰਦੇ ਹੈ, ਉਹਨਾਂ ਨੂੰ ਰੰਗ ਲਾ ਦਿੰਦੇ ਆ, ਪਰਮੇਸ਼ਰ ਦਾ ਪ੍ਰੇਮ ਆਨੰਦ ਲਾ ਦਿੰਦੇ ਹਨ।
ਜਿਉ ਮਾਜੀਠੈ ਕੱਪੜੇ,
ਜਿਵੇਂ ਸਾਹਿਬ ਸਿੰਘ ਜੀ ਮਜੀਠ ਦਾ ਪੱਕਾ ਰੰਗ ਹੁੰਦਾ ਹੈ, ਉਹਨਾਂ ਕੱਪੜਿਆਂ ਦੇ ਤਾਈਂ
ਰੰਗੇ ਭੀ ਪਾਹੇ।
ਪਹਿਲਾਂ ਪਾਹ ਲਾਈਦਾ ਹੈ, ਅਨਾਰਾਂ ਦੀਆਂ ਛਿੱਲਾਂ ਜਾਂ ਫਟਕੜੀ ਆਦਿਕਾਂ ਦਾ ਪਾਹ ਲਾਈਦਾ ਹੈ ਤੇ ਰੰਗੇ ਭੀ ਫੇਰ ਰੰਗੇ ਜਾਂਦੇ ਹੈ, ਫਿਰ ਪੱਕਾ ਰੰਗ ਚੜ੍ਹਦਾ ਉਹਨਾਂ ਦੇ ਉੱਤੇ। ਇਸੇ
ਜਿਉ ਮਾਜੀਠੈ ਕੱਪੜੇ,
ਪ੍ਰਕਾਰ ਮਜੀਠ ਭਗਤੀ ਦਾ ਪੱਕਾ ਰੰਗ ਜਿਹੜਾ ਹੈ, ਜਿਨ ਮਨ ਰੂਪੀ ਵਸਤਰ ਨੂੰ ਚਾੜਨਾ ਹੋਵੇ,
ਰੰਗੇ ਭੀ ਪਾਹੇ।
ਇਹ ਸਰਮ ਰੂਪੀ ਪਹਿਲਾਂ ਪਾਹ ਚਾੜਨਾ ਪੈਂਦਾ ਹੈ, ਲੱਜਿਆ ਰੂਪੀ ਪਾਹ ਚਾੜੇ, ਵੈਰਾਗ ਰੂਪੀ ਪਾਹ, ਤੇ ਫੇਰ ਵਾਹਿਗੁਰੂ ਆਪਦੇ ਆਨੰਦ 'ਚ ਰੰਗ ਦਿੰਦਾ ਹੈ। ਜਿਨ ਕੇ ਚੋਲੇ ਉਤਰੇ ਪਿਆਰੇ ਕੰਤਨਾ ਕੇ ਪਾਸ, ਮਨ ਰੂਪੀ ਚੋਲੇ ਰੰਗੇ ਜਾਂਦੇ ਹਨ।
ਨਾਨਕ ਰੰਗ ਨਾ ਉਤਰੈ,
ਇਹ ਲੱਭ ਦਾ ਰੰਗ ਨਹੀਂ ਹੈ ਉਹਨਾਂ ਦੇ ਅੰਦਰ, ਐਸਾ ਆਨੰਦ ਕਦੇ ਉਤਰਦਾ ਨਹੀਂ ਹੈ।
ਬਿਆ ਨਾ ਲੱਗੈ ਕੇ।
ਤੇ ਦੂਆ ਰੰਗ ਕੋਈ ਲੱਗਦਾ ਨਹੀਂ ਕਿਸੇ ਪ੍ਰਕਾਰ। ਜਿਸ ਪ੍ਰਕਾਰ ਸਾਹਿਬ ਸਿੰਘ ਜੀ ਭਾਈ ਮਤੀ ਦਾਸ ਆਰੇ ਨਾਲ ਚੀਰਿਆ ਗਿਆ, ਫੇਰ ਵੀ ਵਾਹਿਗੁਰੂ ਦੇ ਰੰਗ 'ਚ ਰੰਗੇ ਹੋਏ ਜਪ ਸਾਹਿਬ ਦਾ ਪਾਠ ਕਰਦੇ ਰਹੇ। ਦੂਆ ਦੁਆਇਤ ਦਾ ਰੰਗ ਉਹਨੂੰ ਕਿਸੇ ਪ੍ਰਕਾਰ ਲੱਗਦਾ ਹੀ ਨਹੀਂ ਹੈ।
ਪੌੜੀ ਹਰ ਆਪ ਵਰਤੈ ਆਪ,
ਇਹ ਮਜੀਠੀ ਵਸਤ ਨੂੰ ਹੋਰ ਰੰਗ ਦੂਆ ਚੜ੍ਹਦਾ ਨਹੀਂ, ਪਹਿਲਾਂ ਲਹਿੰਦਾ ਨਹੀਂ। ਇਵੇਂ ਉਹਨਾਂ ਨੂੰ ਆਨੰਦ ਜਿਹੜਾ ਭਗਤੀ ਦਾ ਆਇਆ ਉਹ ਨਿਵਰਤ ਨਹੀਂ ਹੁੰਦਾ ਤੇ ਦ્વੈਤ ਦਾ ਰੰਗ ਕਿਸੇ ਪ੍ਰਕਾਰ ਲੱਗਦਾ ਨਹੀਂ ਹੈ।
ਪੌੜੀ ਹਰ ਆਪ ਵਰਤੈ ਆਪ,
ਹਰੀ ਆਪਣਾ ਆਪ ਨੂੰ ਵਰਤਦਾ ਹੈ, ਉਹਨਾਂ ਨੂੰ ਇਹ ਗਿਆਨ ਹੋ ਗਿਆ ਹੈ।
ਹਰ ਆਪ ਬੁਲਾਇਦਾ,
ਆਪ ਹੀ ਹਰੀ ਬੁਲਾਉਂਦਾ ਹੈ, ਜਿਸ ਪ੍ਰਕਾਰ ਮਹਾਂਪੁਰਖ ਬੋਲਦੇ ਹਨ।
ਹਰ ਆਪੇ ਸ੍ਰਿਸ਼ਟ ਸਵਾਰ,
ਆਪ ਹੀ ਹਰੀ ਨੇ ਸਾਰੀ ਸ੍ਰਿਸ਼ਟੀ ਨੂੰ ਸਵਾਰਿਆ ਹੈ, ਰਚਿਆ ਹੈ।
ਸਿਰ ਧੰਦੈ ਲਾਇਦਾ।
ਸਿਰ ਬਸਰ ਧੰਦਿਆਂ ਜਿਹੀ ਕੋਈ ਵਾਸ਼ਨਾ ਹੈ, ਉਹਨਾਂ ਨੂੰ ਉਸ ਧੰਦਿਆਂ 'ਚ ਲਾਇਆ ਹੈ।
ਇਕਨਾ ਭਗਤੀ ਲਾਈ,
ਇੱਕ ਨਾ ਦੇ ਜਿਨ੍ਹਾਂ ਦੇ ਨਿਸ਼ਕਾਮ ਕਰਮ ਸੀ, ਉਹਨਾਂ ਨੂੰ ਮਹਾਰਾਜ ਸਾਨੂੰ ਗੁਰਮੁਖਾਂ ਦੀ ਸੰਗਤ ਸੀ, ਉਹਨਾਂ ਨੂੰ ਭਗਤੀ 'ਚ ਲਾਤਾ।
ਇਕ ਆਪ ਖੁਆਇਦਾ,
ਇੱਕ ਜਿਨ੍ਹਾਂ ਦੇ ਅੰਦਰ ਵਾਸ਼ਨਾ ਸੀ, ਇੱਕ ਉਹਨਾਂ ਨੂੰ ਜਿਹਨਾਂ ਮਨਮੁਖਾਂ ਦੀ ਕੁਸੰਗਤ ਸੀ, ਉਹਨਾਂ ਨੂੰ ਆਪਦੇ ਵੱਲੋਂ ਖੁਆਉਣ ਦਾ ਭੁਲਾ ਦਿੰਦਾ ਹੈ।
ਇਕਨਾ ਮਾਰਗ ਪਾਈ,
ਇੱਕ ਉਹਨਾਂ ਨੂੰ ਗਿਆਨ ਦੇ ਮਾਰਗ ਰਸਤੇ ਪਾ ਦਿੰਦਾ ਹੈ।
ਇਕ ਊਜੜ ਪਾਇਦਾ।
ਇੱਕ ਸੰਸਾਰ ਰੂਪੀ ਜੂਨਾਂ ਦੀ ਉਜਾੜ 'ਚ ਪਾ ਦਿੰਦਾ ਹੈ। ਜਿਹੀ ਜਿਹੀ ਕਿਸੇ ਦੀ ਵਾਸ਼ਨਾ ਉਹ ਜਿਹਾ ਫਲ ਹੈ।
ਜਨ ਨਾਨਕ ਨਾਮ,
ਅਗਿਆਨੀਆਂ ਨੂੰ ਸੰਸਾਰ ਰੂਪੀ ਉਜਾੜ 'ਚ ਪਾ ਦਿੰਦਾ ਹੈ, ਇੱਕ ਉਹਨਾਂ ਨੂੰ ਗਿਆਨਵਾਨਾਂ ਨੂੰ ਮਹਾਰਾਜ ਬ੍ਰਹਮ ਗਿਆਨ ਦੇ ਮਾਰਗ ਰਸਤੇ 'ਚ ਪਾ ਲੈਂਦਾ ਹੈ।
ਜਨ ਨਾਨਕ ਨਾਮ ਧਿਆਈ,
ਸਤਿਗੁਰੂ ਸਾਹਿਬ ਕਹਿੰਦੇ ਸੀ ਤਾਂ ਜਨ ਮਹਾਰਾਜ ਦੇ ਨਾਮ ਨੂੰ ਧਿਆਉਂਦੇ ਹਾਂ।
ਗੁਰਮੁਖ ਗੁਣ ਗਾਇਦਾ।
ਜਿਹੜਾ ਗੁਰਮੁਖ ਬਣ ਕੇ ਗੁਣਾਂ ਨੂੰ ਗਾਉਂਦਾ ਉਹ ਵੀ ਨਿਹਾਲ ਹੋ ਜਾਂਦਾ ਹੈ। ਸਤਿਗੁਰੂ ਜੀ ਕਿਰਪਾ ਕਰਕੇ ਉਹਨਾਂ ਨੂੰ ਆਪਦੇ ਸਰੂਪ ਦਾ ਆਨੰਦ ਬਖਸ਼ਦੇ ਹਨ।
ਇਕ ਨਾ ਮਾਰਗ ਪਾਏ, ਇਕ ਊਜੜ ਪਾਇਦਾ। ਜਨ ਨਾਨਕ ਨਾਮ ਧਿਆਏ, ਗੁਰਮੁਖ ਗੁਣ ਗਾਇਦਾ।
ਜਨ ਨਾਨਕ ਨਾਮ ਧਿਆਏ, ਗੁਰਮੁਖ ਗੁਣ ਗਾਇਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।